ਰਣਜੀਤ, ਤੇਰਾ ਮੇਰੇ ਨਾਲ ਵਿਆਹ ਤਾਂ ਨਹੀਂ ਹੋ ਸਕਿਆ, ਪਰ ਤੈਨੂੰ ਵੇਖਣਾ ਹੀ ਇਹੋ ਮੇਰਾ ਨਸੀਬ ਆ। ਸ਼ਾਇਦ ਇਹਨੂੰ ਇਸ਼ਕ ਆਂਦੇ ਆ। ਮੈਨੂੰ ਤੇ ਇਸ ਚੀਜ਼ ਦਾ ਇੰਨਾ ਪਤਾ ਨਹੀਂ, ਪਰ ਤੈਨੂੰ ਵੇਖ ਕੇ ਹੀ।
ਚਾਚੀ ਜੀ।
ਹਾਂ।
ਹੋ ਗਏ ਤਿਆਰ?
ਹਾਂ, ਆ ਚੁੰਨੀ ਨੂੰ ਵੱਟ ਜੇ ਪਏ ਸੀ ਤੇ ਮੈਂ ਕਿਹਾ ਚੱਲ ਚੁੰਨੀ ਪ੍ਰੈਸ ਕਰ ਲੈਂਦੀ।
ਆ ਪਿਓਰ ਦੇ ਨਾ ਨਾ ਵੱਟ ਪੈ ਜਾਂਦੇ ਆ।
ਹਾਂ।
ਚਲੋ ਫਿਰ ਚੱਲੀਏ।
ਹਾਂ।
ਕੀ ਹੋਇਆ?
ਕੁਝ ਨਹੀਂ, ਚੱਲੀ ਮੈਂ ਕੱਲੀ।
ਇਕੱਲੇ ਕਿਉਂ ਚੱਲੇ ਹੋ?
ਪਤਾ ਕੀ, ਮੈਂ ਭੈਣ ਜੀ ਨੂੰ ਕਿਹਾ ਸੀ ਕਿ ਮੇਰੇ ਨਾਲ ਚੱਲੋ। ਮੈਨੂੰ ਕਹਿੰਦੇ, ਵੇਖ ਜਸਵੀਰ, ਮੈਂ ਜਿਹੜੇ ਮੇਰੇ ਫਰਜ਼ ਸੀ ਨਾ, ਮੈਂ ਸਾਰੇ ਪੂਰੇ ਕਰਤੇ ਆ। ਹੁਣ ਤੂੰ ਆਪਣੀ ਜ਼ਿੰਮੇਵਾਰੀ ਆਪ ਵੇਖ, ਤੂੰ ਆਪ ਜਾ ਮਿਲ ਵਰਤ। ਮੈਂ ਭੈਣ ਜੀ ਨੂੰ ਕੁਝ ਕਹਿ ਤੇ ਨਹੀਂ ਨਾ ਸਕਦੀ। ਮੇਰੇ ਵਾਸਤੇ ਤਾਂ ਸੀਮਾ ਇੰਨਾ ਹੀ ਬੜਾ ਹੈ ਕਿ ਸੱਚਮੁੱਚ ਹੀ ਉਹਨਾਂ ਨੇ ਆਪਣੇ ਸਾਰੇ ਫਰਜ਼ ਪੂਰੇ ਕੀਤੇ। ਮੇਰੀ ਭਤੀਜੀ ਦਾ ਵਿਆਹ ਬੜਾ ਸੋਹਣਾ ਕੀਤਾ, ਬਹੁਤ ਵਧੀਆ ਕੀਤਾ। ਕਿਸੇ ਚੀਜ਼ ਦੀ ਉਹਨਾਂ ਨੇ ਘਾਟ ਨਹੀਂ ਆਉਣ ਦਿੱਤੀ। ਮੈਂ ਕਿਹੜਾ ਕਿਸੇ ਕੋਲ ਮਦਦ ਮੰਗੀ ਸੀ, ਨਾ ਉਹਦੇ ਮਾਮਿਆਂ ਕੋਲ, ਕਿਸੇ ਕੋਲ ਕੋਈ ਮਦਦ ਨਹੀਂ ਮੰਗੀ। ਤੇ ਮੈਂ ਉਸ ਪਰਮਾਤਮਾ ਦਾ ਸ਼ੁਕਰ ਕਰਦੀ ਹਾਂ ਕਿ ਭੈਣ ਜੀ ਨੇ ਮੇਰੀ ਧੀ ਇੱਜ਼ਤ ਨਾਲ ਕੁੜੀ ਨੂੰ ਸਹੁਰੇ ਭੇਜਤਾ। ਮੈਂ ਐਸੇ 'ਚ ਹੀ ਬੜੀ ਖੁਸ਼ ਹਾਂ। ਬਾਕੀ ਕੋਈ ਗੱਲ ਨਹੀਂ, ਗੱਲ ਰਹਿ ਗਈ ਤੇ ਪਤਾ ਲੈਣ ਦੀ, ਮੈਂ ਆਪੇ ਚਲੇ ਜਾਂਦੀ ਹਾਂ।
ਆਪ ਹੀ ਕਿਉਂ ਚੱਲ ਜਾਂਦੇ? ਸਾਡਾ ਕੋਈ ਫਰਜ਼ ਨਹੀਂ? ਸ਼ੰਮੀ ਸਾਡੀ ਕੁਛ ਨਹੀਂ ਲੱਗਦੀ?
ਨਹੀਂ ਨਹੀਂ ਸੀਮਾ, ਤੁਹਾਡਾ ਤੇ ਸਾਰਾ ਫਰਜ਼ ਆ, ਮੈਂ ਕੀ ਕੀਤਾ? ਫਰਜ਼ ਤਾਂ ਸਗੋਂ ਮੇਰੇ ਵੀੜੇ ਸੀ ਨਾ, ਤੁਸੀਂ ਪੂਰੇ ਕੀਤੇ।
ਆਪਾਂ ਤੁਹਾਨੂੰ ਇਕੱਲਿਆਂ ਜਾਣ ਦਿੰਦੇ ਚਾਚੀ ਜੀ? ਮੰਮਾ ਵੀ ਚੱਲੇ ਆ।
ਭੈਣ ਜੀ ਚੱਲੇ ਆ?
ਹਾਂਜੀ।
ਤੇ ਤੂੰ?
ਮੈਂ ਵੀ ਜਾਵਾਂਗੀ, ਇਹਨਾਂ ਨੂੰ ਵੀ ਬੁਲਾ ਲਿਆ ਵਾ, ਲੱਕੀ ਨੂੰ ਵੀ। ਸਿਮਰਤ ਵੀ ਚੱਲੀ ਆ। ਜੇ ਸਾਡੀ ਨਨਾਣ ਠੀਕ ਨਹੀਂ ਤੇ ਸਾਡਾ ਫਰਜ਼ ਨਹੀਂ ਬਣਦਾ ਵੀ ਅਸੀਂ ਜਾ ਕੇ ਉਹਦਾ ਪਤਾ ਲੈ ਕੇ ਆਈਏ?
ਸੱਚੀ ਮੇਰਾ ਸਾਰਾ ਪਰਿਵਾਰ ਚੱਲਿਆ?
ਹਾਂਜੀ, ਇਕੱਲੇ ਨਹੀਂ ਭੇਜਣਾ ਤੁਹਾਨੂੰ। ਸਾਡੇ ਫਰਜ਼ ਅਜੇ ਪੂਰੇ ਨਹੀਂ ਹੋਏ, ਹੁਣ ਸਾਡੇ ਫਰਜ਼ ਸ਼ੁਰੂ ਹੋਏ ਆ ਚਾਚੀ ਜੀ।
ਸੀਮਾ, ਤੂੰ ਬੜੀ ਸਿਆਣੀ ਆ, ਬੜੀ ਸਮਝਦਾਰ ਆ। ਹੈਗੀ ਤੂੰ ਸਾਰਿਆਂ ਨਾਲੋਂ ਛੋਟੀ ਆ, ਪਰ ਤੇਰੀਆਂ ਗੱਲਾਂ ਬੜੀਆਂ ਵੱਡੀਆਂ, ਤੇਰੀਆਂ ਗੱਲਾਂ ਦੀ ਮੈਨੂੰ ਸਮਝ ਨਹੀਂ ਲੱਗਦੀ। ਬਾਕੀ ਮੈਨੂੰ ਪਤਾ ਹੈ ਕਿ ਤੁਸੀਂ ਮੈਨੂੰ ਇਕੱਲੀ ਨਹੀਂ ਛੱਡਦੇ, ਤੁਸੀਂ ਮੈਨੂੰ ਨਾਲ ਹੀ ਰੱਖਦੇ ਜੇ। ਜੇ ਕਿਸੇ ਪਲ ਭੈਣ ਜੀ ਕਹਿ ਵੀ ਦਿੰਦੇ ਆ, ਪਰ ਤੂੰ ਤੇ ਲੱਕੀ ਬੜੀ ਸਮਝਦਾਰੀ ਨਾਲ ਸਾਰਾ ਕੁਝ ਠੀਕ ਕਰ ਠੀਕ ਕਰ ਲੈਂਦੇ।
ਤੁਹਾਡੇ ਕੋਲ ਸਿੱਖਿਆ ਮੈਂ, ਚਾਚੀ ਕੋ ਤੇ ਮੰਮਾ ਕੋਲ ਹੀ ਸਿੱਖਿਆ ਏ ਸਭ ਕੁਝ। ਸਮਝਦਾਰੀ ਮੈਨੂੰ ਕਿੱਥੇ ਹੀ ਉਂਝ, ਮੈਨੂੰ ਕੋਈ ਸਮਝ ਹੀ ਨਹੀਂ। ਤੁਸੀਂ ਮੈਨੂੰ ਸਮਝਾਇਆ ਵਾ ਤਾਂ ਮੈਨੂੰ ਸਮਝ ਆਈ ਆ।
ਅੱਛਾ, ਹੂੰ, ਠੀਕ ਹੈ।
ਚਲ ਆਓ।
ਅੱਛਾ, ਮੇਰੀ ਗੱਲ ਸੁਣ, ਅ ਸ਼ੰਮੀ ਨੂੰ ਫੋਨ ਕਰਦੀ ਕਿ ਉਤਰਾ ਹੀ ਚੱਲੀਏ?
ਕੱਲ ਕੱਲ ਤੁਸੀਂ ਕਿਹਾ ਸੀ ਨਾ ਮੈਂ ਆਣਾ, ਬਸ ਠੀਕ ਹੈ, ਚੱਲ ਜੰਨੇ ਆ।
ਹਾਂ, ਮੈਂ ਕਿਹਾ ਸੀ ਉਹਨੂੰ।
ਮੈਂ ਇਹਨਾਂ ਨੂੰ ਨਾ ਫਰੂਟ ਲੈਣ ਭੇਜਿਆ, ਮੈਂ ਕਿਹਾ ਕੇਲੇ ਤੇ ਉਹਦੀ ਸੱਸ ਪਸੰਦ ਕਰਦੀ ਨਹੀਂ।
ਚਲੋ, ਇਹੋ ਹੀ ਲੱਗੀ ਸੀ ਮੈਂ ਕਹਿਣ।
ਨਹੀਂ, ਉਹ ਅੰਬ ਕਿਹਾ ਤੇ ਇੱਕ ਫਰੂਟ ਹੋਰ ਕਿਹਾ ਮੰਮਾ ਨੇ, ਕਹਿੰਦੇ ਉਹ ਲੈ ਜਾਂਦੇ ਆ।
ਚਲੋ ਆਓ ਚੱਲੀਏ, ਚਲੋ ਚਲੋ।
ਚਲੋ।
ਮੇਰੀ ਗੱਲ ਸੁਣੋ,
ਹਾਂਜੀ।
ਉਹ ਨਾ ਭੂਆ ਜੀ ਉਹਨਾਂ ਦਾ ਫੋਨ ਆਇਆ ਵਾ ਕਿ ਆਪਾਂ ਤੇਰਾ ਪਤਾ ਲੈਣ ਆਉਣ ਲੱਗੇ ਆ, ਤੇ ਮੈਂ ਤੇ ਉਹਨਾਂ ਨੂੰ ਮਨਾ ਕਰਨ ਦੀ ਆ।
ਹੂੰ। ਅੱਛਾ।
ਮੈਂ ਕਿਹਾ ਤੁਹਾਨੂੰ ਪਤਾ ਹੁਣ ਪਹਿਲੇ ਨਾਲੋਂ ਤੇ ਮੈਂ ਸਹੀ ਹੈਗੀ ਆ, ਤੇ ਐਵੇਂ ਵਿਚਾਰੇ ਭੱਜੇ ਆਉਣਗੇ, ਤੇ ਉਹ ਮੰਨਦੇ ਹੀ ਨਹੀਂ ਪਏ, ਕਹਿੰਦੇ ਆਪਾਂ ਆਉਣਾ ਹੀ ਆਉਣਾ ਵਾ।
ਅੱਛਾ, ਤੇ ਫਿਰ ਕੀ ਆ? ਤੇ ਫਿਰ ਕੀ, ਆਉਣ ਦੋ, ਮੇਰੇ ਸਹੁਰੇ ਨੇ ਆਉਣਾ, ਫਿਰ ਕਿਹੜੀ ਗੱਲ ਆ? ਉਹਨਾਂ ਦਾ ਆਪਣਾ ਘਰ ਆ, ਆਉਣ ਦੋ, ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ ਆ?
ਚਲੋ ਕੋਈ ਗੱਲ ਨਹੀਂ, ਫਿਰ ਜੇ ਆਉਣਾ ਵਾ ਨਾ ਤੇ ਆ ਜਾਣ, ਕੋਈ ਨਹੀਂ, ਚਾਹ ਪਾਣੀ ਪੀ ਲੈਣਗੇ, ਹੋਰ ਇੱਥੋਂ ਕੀ ਚੁੱਕ ਕੇ ਲੈ ਜਾਣਾ ਵਾ।
ਹਾਂ,
ਤੇ ਤੁਸੀਂ ਚਲੇ ਜੇ ਕੰਮ ਤੇ?
ਕਿੱਥੇ? ਮੈਂ ਕੰਮ ਤੇ ਕਿਉਂ ਜਾਵਾਂ? ਮੇਰੇ ਸਹੁਰੇ ਆਉਣ ਵਾਲੇ, ਮੈਂ ਕੰਮ ਤੇ ਕੀ ਕਰਨਾ ਜਾ ਕੇ ਉੱਥੇ? ਅੱਜ ਤੇ ਘਰੇ ਰਹੂੰਗਾ ਮੈਂ।
ਕੀ ਸ਼ਦਾ ਘੋਟਣ ਦੇ ਜੇ ਰਣਜੀਤ, ਇਹੋ ਤੇ ਗੱਲ ਆ।
ਸਦਾ ਵਾਲੀ ਕਿਹੜੀ ਗੱਲ ਇਹ ਚ?
ਮੈਨੂੰ ਪਹਿਲੇ ਪਤਾ ਸੀ ਵੀ ਜੇ ਕੋਈ ਮੇਰੇ ਘਰੋਂ ਆਇਆ ਨਾ ਤੇ ਤੁਸੀਂ ਕੰਮ ਤੇ ਨਹੀਂ ਜਾਣਾ।
ਹਾਂ, ਮੇਰੀ ਗੱਲ ਸੁਣ, ਰੋਜ਼ ਨਹੀਂ ਆਉਂਦੇ ਉਹ, ਠੀਕ ਹੈ ਨਾ? ਨਾਲੇ ਮੇਰੇ ਸਹੁਰੇ ਆ, ਮੈਂ ਨਹੀਂ ਅੱਜ ਕੰਮ ਕੁੰਮ ਤੇ ਜਾਣਾ, ਨਾਲੇ ਕੋਈ ਨਹੀਂ ਸਾਂਭ ਲੂੰਗਾ, ਮੁੰਡੇ ਨੂੰ ਕਹਿ ਦਿੰਦਾ ਮੈਂ। ਮੈਂ ਨਹੀਂ ਜਾਣਾ।
ਮੇਰੀ ਗੱਲ ਸੁਣੋ, ਉਦਣ ਵੀ ਤੁਸੀਂ ਛੁੱਟੀ ਕੀਤੀ ਸੀ ਨਾ ਕੰਮ ਤੋਂ, ਜਿੱਦਣ ਸੀਮਾ ਭਾਬੀ ਹੁਣੀ ਆਏ ਸੀ, ਆਏ ਸੀ ਨਾ, ਤੇ ਮੰਮੀ ਨੇ ਕਿੰਨੀਆਂ ਗੱਲਾਂ ਸੁਣਾਈਆਂ ਸੀ ਮੈਨੂੰ, ਚੇਤਾ ਕੁਝ?
ਹੂੰ ਹੂੰ। ਹਾਂਜੀ। ਤੇ ਫਿਰ ਕੀ ਹੈ? ਫਿਰ ਕੀ ਹੈ?
ਤੁਹਾਡੀਆਂ ਗੱਲਾਂ ਮੈਨੂੰ ਸੁਣਨੀਆਂ ਪੈਂਦੀਆਂ ਮੁੜ ਕੇ। ਨਾਲੇ ਯਾਰ ਸਹੀ ਤੇ ਕਹਿੰਦੇ ਆ ਕਿ ਰੋਜ਼-ਰੋਜ਼ ਕੰਮ ਤੋਂ ਛੁੱਟੀਆਂ ਕਰੋਗੇ ਤੇ ਲੋਸ ਆਪਣਾ ਹੀ ਹੋਣਾ ਵਾ।
ਮੇਰੀ
ਚਾਹ ਪਾਣੀ ਪੀਣਾ ਉਹਨਾਂ ਨੇ ਤੇ ਚੱਲ ਜਾਣਾ ਵਾ।
ਕੋਈ ਲਾਸ ਨਹੀਂ ਹੋਣਾ, ਮੰਮੀ ਦਾ ਕੰਮ ਹੈ, ਮੰਮੀ ਨੇ ਇਦਾਂ ਹੀ ਕਹਿਣਾ ਹੁੰਦਾ ਵਾ। ਮੈਂ ਭਾਵੇਂ ਜਾਵਾਂ ਭਾਵੇਂ ਨਾ ਜਾਵਾਂ, ਮੰਮੀ ਨੇ ਰੌਲਾ ਪਾਉਂਦੀ ਰਹਿਣਾ ਵਾ, ਠੀਕ ਹੈ ਨਾ? ਤੇ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ ਜੁਣਾ, ਮੈਂ ਨਹੀਂ ਜਾਣਾ, ਉਹ ਮੈਂ ਨਹੀਂ ਜਾਣਾ ਜੁਣਾ, ਠੀਕ ਹੈ ਨਾ?
ਗੱਲ ਰੌਲੇ ਦੀ ਨਹੀਂ ਹੈਗੀ, ਤੁਸੀਂ ਨਾ ਚੁੱਪ ਕਰਕੇ ਕੰਮ ਤੇ ਜਾਓ, ਇਹ ਮੈਂ ਕਹਿਣ ਡਈ ਆ ਹੁਣ।
ਮੇਰੀ ਗੱਲ ਸੁਣ, ਮੈਂ ਕੋਈ ਦਿਹਾੜੀ ਤੇ ਲੱਗਾ? ਸਰਦਾਰ ਦਾ ਆਪਣਾ ਬਿਜ਼ਨਸ ਆ, ਆਪਣਾ ਕੰਮਕਾਰ ਆ।
ਆ ਤੁਹਾਡੇ ਵਰਗੇ ਹੀ ਹੁੰਦੇ ਆ ਜਿਹੜੇ ਆਪਣਾ ਬਿਜ਼ਨਸ ਕਰਕੇ ਨਾ ਤੇ ਡੇਗ ਲੈਂਦੇ ਨੇ ਉਹਨੂੰ। ਜੇ ਆਪਾਂ ਰੋਜ਼ ਜਾਵਾਂਗੇ ਨਹੀਂ ਕੰਮ ਤੇ ਤੇ ਘਾਟਾ ਆਪਾਂ ਨੂੰ ਹੀ ਆ।
ਉਹ ਕਿਤੇ ਨਹੀਂ ਡਿੱਗਦਾ ਡੁੱਗਦਾ, ਇੱਥੇ ਭਾਈ ਆਉਂਦਾ ਨਾ, ਮੈਂ ਉਹ ਦੁਕਾਨ ਬੰਦ ਕਰਾਉਣਾ, ਠੀਕ ਹੈ ਨਾ? ਤੇ ਅੱਜ ਤੇ ਮੇਰੇ ਆਪਣੇ ਸਹੁਰੇ ਆਉਣ ਵਾਲੇ ਆ। ਉਹ ਛੱਡ, ਇਹ ਚ ਨਹੀਂ ਕੋਈ ਵੱਡੀ ਗੱਲ, ਕੰਮ ਤੇ ਹੁੰਦੇ ਰਹਿੰਦੇ, ਕੰਮਾਂ ਦੀ ਕਿਹੜੀ ਗੱਲ ਆ?
ਤੁਹਾਡੇ ਨਾਲ ਤੇ ਮੱਥਾ ਮਾਰਨਾ ਨਾ ਬੇਕਾਰ ਹੈਗਾ ਸਾਰਾ।
ਉਹ ਤੁਸੀਂ ਟੈਨਸ਼ਨ ਨਾ ਲਓ, ਠੀਕ ਹੈ ਨਾ? ਆ ਜਾਓ ਤੁਸੀਂ, ਆਪਾਂ ਚੱਲਦੇ ਆਂ ਅੰਦਰ। ਕੋਈ ਗੱਲ ਨਹੀਂ, ਟੈਨਸ਼ਨ ਲੈਣ ਦੀ ਲੋੜ ਨਹੀਂ, ਆਪਣਾ ਕੰਮ ਆਪਾਂ ਨਿਆਰੇ ਲੈਵਾਂਗੇ। ਆ ਜਾਓ, ਕੋਈ ਗੱਲ ਨਹੀਂ, ਮੇਰੇ ਸਹੁਰੇ ਆਉਣ ਵਾਲੇ, ਫਿਰ ਕਿਹੜੀ ਗੱਲ ਆ? ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਆ ਜਾਓ, ਇੱਧਰ ਆਓ।
ਸਹੁਰੇ ਵਾਲੇ ਰਿੰਨਣਾ ਇਹਨਾਂ ਨੇ ਮੁਰਗਾ।
ਸੀਮਾ, ਬੈਲ ਮਾਰ।
ਮੰਮਾ, ਕੀਤੀ ਆ, ਬਾਰ ਬਾਰ ਕੀ ਬੈਲ ਕਰਨੀ ਆ?
ਚਲ।
ਆ ਜਾਂਦੇ ਆ।
ਫੋਨ ਤੇ ਦੇ ਨਹੀਂ।
ਲੱਕੀ, ਜੋ ਫਰੂਟ ਕਿਹਾ ਸੀ ਉਹੀ ਲਿਆਇਆ ਨਾ?
ਨਹੀਂ ਮੰਮੀ, ਉਹ ਅੰਬ ਨਹੀਂ ਮਿਲੇ ਤੇ ਨਾ ਕੀਵੀ ਫਲ ਮਿਲਿਆ ਤੇ ਕੇਲੇ ਲੈਂਦੇ ਜੇ ਮੈਂ।
ਸਾਰੇ ਹੁਣ ਤੁਹਾਡੇ ਹਾਏ
ਹਾਏ।
ਭਲਾ ਹੋ ਜੇ, ਤੁਹਾਨੂੰ ਕਹਿ ਕੇ ਵੀ ਭੇਜਿਆ ਸੀ।
ਰੱਬਾ!
ਉਹਦੀ ਸੱਸ ਨੇ ਫੇਰ ਗਿੱਲ ਕੇਲੇ ਸੁਣਾਣੇ ਵੀ ਕੇਲੇ ਚੁੱਕ ਲਿਆਂਦੇ ਆ।
ਦੱਸੋ।
ਤੇ ਮੰਮੀ, ਅੰਬ ਨਹੀਂ ਸਹੀ ਆਉਂਦੇ ਸੀ, ਮੈਂ ਕੀ ਕਰਾਂ ਦੱਸੋ?
ਵੀ ਖੱਪ ਜਣੇ ਕਿ ਮਠਿਆਈ ਦਾ ਡੱਬਾ ਹੀ ਲੈ ਆਂਦਾ, ਤੇਰਾ ਤੇ ਅਕਲ ਹੀ ਕੋਈ ਨਹੀਂ ਹੈਗੀ ਤੁਹਾਨੂੰ ਤੇ ਬਿਲਕੁਲ।
ਭੈਣ ਜੀ, ਕੀ ਗੱਲਾਂ ਕਰਨ ਡੇ ਜੇ? ਕੁੜੀ ਆਪਣੀ ਬਿਮਾਰ ਆ ਤੇ ਮਠਿਆਈ ਦਾ ਡੱਬਾ ਕਾਹਦਾ ਲੈ ਕੇ ਜਾਣਾ?
ਆਪਾਂ ਪਤਾ ਲੈਣਾ।
ਤੇ ਕੇਲੇ ਖਵਾਉਣੇ ਨੇ, ਹੁਣ ਉਹਨੂੰ ਬਿਮਾਰ ਕਰਨਾ ਜੇ। ਖਾਂਸੀ ਦੇ ਉਹਨੂੰ ਅੱਗੇ ਹੋਈ, ਛਾਤੀ ਹੋਰ ਜੰਮ ਜਾਏਗੀ।
ਚਲੋ ਫਰੂਟ ਤੇ ਹੈਗਾ ਵਾ ਨਾ, ਪੈਸੇ ਦੇ ਦਿਓ ਨਾਲ, ਖਾਲੀ ਹੱਥ ਥੋੜੀ ਆ ਗਏ ਆ।
ਚੁੱਪ ਕਰੋ, ਉਹ ਬੂਆ ਆ ਗਿਆ।
ਆ ਗਏ ਬੂਆ ਕੋਲ।
ਆ ਗਏ ਜੇ।
ਸਿਮਰਤ ਵੀ ਹੱਸਦੀ ਪਈ ਜੇ ਕਿ ਪਿੱਛੇ ਖਲੋ ਕੇ।
ਪਤਾ ਨਹੀਂ ਕੋਈ
ਆ ਗਏ ਨੀ।
ਆ ਗਿਆ। ਸਤਿ ਸ਼੍ਰੀ ਅਕਾਲ।
ਚੱਲ ਜਸਵੀਰ, ਧਿਆਨ ਨਾਲ।
ਹੋਰ ਸਾਹਿਲ, ਕੀ ਹਾਲ ਆ? ਠੀਕ ਹੈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਠੀਕ ਹੈ ਬੇਟਾ?
ਹਾਂਜੀ ਹਾਂਜੀ।
ਫਰੂਟ ਦੇਵਾਂ।
ਲੈ ਤੂੰ ਆਉਣਾ ਸੀ ਤੇ ਮੈਨੂੰ ਦੱਸ ਹੀ ਦਿੰਦੀ।
ਤੇ ਯਾਰ ਸਾਰੇ ਘਰਦਿਆਂ ਨੇ ਆਉਣਾ ਸੀ ਤੇ ਫਿਰ ਮੈਂ ਕਿਹਾ ਮੈਂ ਵੀ ਨਾਲ ਜਾਨੀ। ਨਾਲੇ ਤੂੰ ਕਿਹੜਾ ਮੈਨੂੰ ਦੱਸਿਆ ਕਿ ਦੀਦੀ ਬਿਮਾਰ ਆ?
ਤੈਨੂੰ ਲੈ ਮੈਨੂੰ ਪ ਮੈਨੂੰ ਇਹੀ ਕਿ ਤੇਰੀ ਦੀਦੀ ਨਾਲ ਗੱਲ ਹੋਈ ਹੋਣੀ ਆ।
ਮੈਨੂੰ ਥੋੜੀ ਪਤਾ, ਮੈਨੂੰ ਤੇ ਘਰੇ ਆ ਕੇ ਪਤਾ ਲੱਗਾ ਕਿ ਦੀਦੀ ਠੀਕ ਨਹੀਂ ਸੀ।
ਚੱਲ ਆ ਜਾ।
ਚਲ।
ਦੇਖਾਂ ਦੋਵੇਂ ਜਣੇ ਕਿਸ ਤਰ੍ਹਾਂ ਭੱਜੇ ਫਿਰਦੇ, ਸਵੇਰ ਦੀਆਂ ਕਰਨ ਡੇ ਤਿਆਰੀਆਂ, ਮੇਰੇ ਸਹੁਰਿਆਂ ਨੇ ਆਉਣਾ ਹੈ। ਕਾਕਾ ਮੈਂ ਵੀ ਨਹੀਂ ਅੱਜ ਉੱਠਣਾ, ਤੀਲਾ ਭੰਨ ਕੇ ਦੋਹਰਾ ਨਹੀਂ ਕਰਨਾ, ਕਰਦੀ ਰਹੋ ਆਪੇ। ਹਾਂ, ਕਿੱਡੇ ਮਸਤ ਫਿਰਦੇ ਈ, ਕਿੰਨੇ ਦੋਵੇਂ ਜੀ, ਰੰਨ ਦੀ ਮੰਨਣ ਡੇ, ਰੰਨ ਘਰ ਵਾਲੇ ਦੀ ਮੰਨਣ ਡਈ, ਇਹ ਦੋਵੇਂ ਲੱਗੇ ਈ ਖਟਾ ਖਟ ਵੀ ਅੱਜ ਆ ਜਾਣਾ, ਜੋ ਹੈਗਾ ਉਹ ਕਰਾ ਦੋ। ਲੈ ਵੀ ਬੂਹਾ ਖੜਕ ਗਿਆ ਈ, ਆ ਗਿਆ ਈ ਟੱਬਰ ਹੁਣ। ਵੇਖੀ ਹੁਣ ਰੌਣਕਾਂ ਲੱਗਦੀਆਂ ਇੱਥੇ, ਵਾਹ। ਵੇਖੀ ਸ਼ੰਮੀ ਦੇ ਰੰਗ ਹੁਣ, ਨਾਲੇ ਇਹਦੇ ਰਾਣੇ ਸਾਹਿਬ ਦੇ। ਵੇਖ ਤੂੰ ਵੀ ਰੰਗ ਇਹਨਾਂ ਦੇ ਅੱਜ।
ਭਾਬੀ।
ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਆ? ਸ਼ਮੀ, ਕੀ ਹਾਲ ਆ?
ਠੀਕ ਹੈ ਪੁੱਤ?
ਚਲੋ ਆ ਜਾਓ ਅੰਦਰ।
ਹਾਂਜੀ।
ਠੀਕ ਹੈ, ਤੇਰਾ ਬੁਖਾਰ ਠੀਕ ਹੈ?
ਹਾਂਜੀ ਹਾਂਜੀ ਵਧੀਆ। ਕੀ ਹਾਲ ਹੈ ਸ਼ਮੀ? ਠੀਕ ਹੈ ਭਾਬੀ। ਠੀਕ ਹੈ, ਹਾਂਜੀ, ਸਹੀ ਆ।
ਸਤਿ ਸ਼੍ਰੀ ਅਕਾਲ ਦੀਦੀ।
ਹੋਰ ਸਿਮਰਤ?
ਵਧੀਆ, ਤੁਸੀਂ ਠੀਕ ਜੀ ਹੁਣ?
ਮੈਂ ਠੀਕ ਹੈ, ਤੂੰ ਸੁਣਾ?
ਹਾਂ, ਵਧੀਆ।
ਆ ਜਾ।
ਤੂੰ ਇੱਧਰ ਲੈ ਲੈਣਾ।
ਆ ਜਾ ਜਸਵੀਰ। ਹਾਂਜੀ ਹਾਂਜੀ, ਪੈਣ ਲੱਗੇ।
ਬਹਿ ਜਾ ਸਿਮਰਤ।
ਆ ਜਾ, ਬੈਠੋ।
ਬੈਠੋ, ਮੈਂ ਪਾਣੀ ਧਾਣੀ ਲੈ ਕੇ ਆਈ।
ਨਾ, ਸਭ ਠੀਕ ਠਾਕ, ਤੂੰ ਸੁਣਾ ਆਪਣੀ ਸਿਹਤ ਦਾ।
ਹੋਰ ਸੁਣਾਓ, ਸਭ ਠੀਕ ਠਾਕ ਆ?
ਆਵਾਜ਼ ਕਿੰਨੀ ਬਦਲੀ ਪਈ ਆ।
ਦਵਾਈ ਲਈ ਆ?
ਹਾਂਜੀ ਚਾਚੀ, ਠੀਕ ਹੈ ਹੁਣ, ਬਸ ਥੋੜਾ ਗਲਾ ਹੀ ਖਰਾਬ ਹੈ, ਵੈਸੇ ਠੀਕ ਆ।
ਅੱਛਾ ਪੁੱਤਰ, ਮੰਮੀ ਕਿੱਥੇ ਆ?
ਮੰਮੀ ਇੱਥੇ ਹੀ ਲੰਮੇ ਪਏ ਸੀ।
ਮੰਮੀ ਇੱਥੇ ਹੀ ਆਈ, ਮਿਲਦਾ ਹੀ ਹੁੰਦੇ ਮੰਮੀ ਨੂੰ।
ਹਾਂਜੀ ਹਾਂਜੀ।
ਲੈ ਦੱਸ, ਕਿੱਡਾ ਨਾ ਇੱਜੜ ਇਕੱਠਾ ਹੋ ਕੇ ਆ ਗਿਆ ਈ। ਇਹ ਮੇਲੇ ਚੱਲੇ ਸੀ? ਇਹ ਧੀ ਦੇ ਘਰ ਆਏ ਸੀ। ਦੋ ਜਣੇ ਆਓ, ਪਤਾ ਲੈ ਕੇ ਜਾਓ। ਜੋ ਟੱਬਰ ਸਾਰਾ ਇਕੱਠਾ ਕਰਕੇ ਲੈ ਆਏ ਆ। ਇਹਨਾਂ ਨੂੰ ਕੁਝ ਪਤਾ ਹੀ ਨਹੀਂ ਲੱਗਦਾ ਵੀ ਧੀਆਂ ਦੇ ਘਰ ਕਿਸ ਤਰ੍ਹਾਂ ਜਾਈਦਾ।
ਮੰਮੀ, ਮੰਮੀ, ਏਦਾਂ ਚੰਗਾ ਲੱਗਦਾ ਵਾ?
ਹਾਂਜੀ,
ਉਹ ਅਗਲੇ ਆ ਕੇ ਬੈਠੇ ਹੋਏ ਤੇ ਤੁਸੀਂ ਏਦਾਂ ਲੰਮੇ ਪਏ ਜੇ।
ਤੇ ਫਿਰ ਕੀ ਹੋਇਆ? ਇਹ ਤੇ ਇਹ ਕਿਹੜੇ ਅੱਜ ਆਏ ਆ? ਇਹ ਤੇ ਕਿਸੇ ਨਾ ਕਿਸੇ ਦਿਨ ਤੁਰੇ ਰਹਿੰਦੇ ਆ। ਕਦੀ ਕੋਈ ਆ ਗਿਆ, ਕਦੀ ਕੋਈ ਆ ਗਿਆ। ਫਿਰ ਕੀ ਹੋਇਆ? ਇਹ ਤੇ ਬੈਠੇ ਆ ਨਾ, ਬੈਠੇ ਰਹਿਣ ਦੇ।
ਉਵੇਂ ਮੰਮੀ, ਭਾਈਏ ਨੇ ਆਉਣਾ ਹੋਵੇ ਨਾ, ਤੁਸੀਂ ਪੂਰੇ ਘਰ ਨੂੰ ਭਾਜੜ ਪਾਈ ਹੁੰਦੀ ਆ।
ਤੇ ਕਾਕਾ, ਜਦੋਂ ਭਾਈਏ ਨੇ ਆਉਣਾ ਹੋਣਾ, ਤੂੰ ਵੀ ਠੰਡੇ ਹੋ ਕੇ ਬੈਠੇ ਹੁੰਦੇ ਹੋ। ਅੱਜ ਤੁਸੀਂ ਵੀ ਭੁੜਕੀ ਜਾਣ ਡੇ ਜੇ ਸਵੇਰ ਦੇ।
ਉਹ ਮੰਮੀ, ਮੰਮੀ, ਤੁਸੀਂ ਇਹ ਵੇਖੋ, ਭਾਈ ਦੇ ਸਹੁਰੇ ਆਏ ਆ।
ਤੁਸੀਂ ਯਾਦ ਕਰੋ।
ਆਹ ਗੱਲ ਆਪਾਂ ਬਾਅਦ ਚੋਂ ਕਰਾਂਗੇ, ਚਲੋ ਆ ਜਾਓ।
ਤੇ ਕੋਈ ਗੱਲ ਨਹੀਂ, ਆਇਆ ਤਾਂ ਆ ਜਾਂਦੇ ਆ, ਬੈਠੋ ਤੁਸੀਂ।
ਉਹ ਮੰਮੀ, ਕੀ ਤੁਸੀਂ ਢੀਠ ਹੋ ਕੇ ਬਹਿ ਹੀ ਗਏ ਜੇ ਇੱਥੇ।
ਉਹ ਚੱਲ ਤਾਂ ਸਹੀ, ਆ ਜਾਨੀ ਆ, ਤੂੰ ਮੈਨੂੰ ਉਠਾ ਕੇ ਹੀ ਜਾਣਾ ਵਾ। ਚੱਲ ਉੱਠ, ਪਰੇ ਹੋ, ਸਿਰ ਤੇ ਹੀ ਚੜ ਜਾਂਦੇ ਆ ਕੇ। ਪਤਾ ਨਹੀਂ ਹੋਊਆ ਆ ਗਿਆ ਕੋਈ, ਆ ਕੇ ਇਕੱਠੇ ਹੋ ਗਏ ਪਤਾ ਲੈਣ। ਚਲੋ ਆਉਣਾ ਹੀ ਚਾਹੀਦਾ ਏ, ਆ ਗਏ। ਬੰਦਾ ਦੋ ਦੋ ਜਣੇ ਆ ਜਾਂਦਾ ਤੇ ਖੇਚਲ ਤੇ ਤੁਹਾਡੀ ਧੀ ਨੂੰ ਪੈਣੀ ਆ, ਮੇਰਾ ਕੀ ਜਾਣਾ। ਕੋਈ ਗੱਲ ਨਹੀਂ।
ਅਹ, ਮੰਮੀ ਜੀ, ਭੂਆ ਜੀ ਹੁਣੀ ਆਏ ਆ ਤੇ ਤੁਸੀਂ ਆ ਜਾਓ। ਅਹ, ਭਾਬੀ ਹੁਣੀ ਸਾਰੇ ਆਏ ਆ, ਚਾਚੀ ਵੀ।
ਉਹ ਤੇ ਪੁੱਤ ਮੈਂ ਵੇਖ ਹੀ ਲਿਆ, ਭੂਆ ਜੀ ਆਏ, ਭੂਆ ਜੀ ਨਾਲ ਸਾਰੇ ਜਣੇ ਆਏ ਆ।
ਹਾਂਜੀ।
ਹਾਂਜੀ, ਮੈਂ ਆਪੂ ਵੇਖ ਲਿਆ, ਮੈਂ ਉਨੀ। ਚਲੋ ਤੁਸੀਂ।
ਮੰਮੀ ਪਤਾ ਲੈਣ ਆਏ ਆ ਮੇਰਾ।
ਹਾਂ, ਤੇਰਾ ਪਤਾ ਲੈਣਾ ਆ, ਬਹਿ ਫਿਰ ਲਾਗੇ ਉਹਨਾਂ ਦੇ ਜਾ ਕੇ ਜਾ।
ਠੀਕ ਹੈ।
ਮੰਮੀ ਇੱਥੇ ਕਰਨ ਦੇ ਬੈਠੇ, ਸੱਚ ਕੀ ਮੇਰੇ ਸਹੁਰੇ ਆਏ ਜੀ।
ਹੈਂ, ਤੂੰ ਬੈ, ਤੇਰੇ ਸਹੁਰੇ ਆਏ ਆ ਨਾ, ਤੇ ਫਿਰ ਜਾ ਬਹਿ ਫਿਰ।
ਹਾਂਜੀ, ਤੇ ਮੈਂ ਤੇ ਬੈਠਾ ਹੀ ਹਾਂ, ਤੁਸੀਂ ਆਓ ਨਾ, ਤੁਸੀਂ ਇੱਥੇ ਕਰਨ ਦੇ ਜੀ।
ਮੈਂ ਕੀ ਕਰਨਾ ਇੱਥੇ? ਅੱਜ ਤੈਨੂੰ ਬੜਾ ਚਾਅ ਹੈ ਸਹੁਰੇ ਆਏ ਤੇ। ਜਦੋਂ ਭਾਈ ਆਉਂਦਾ ਤਾਂ ਉੱਤੇ ਤਾਂ ਖਿਸਕ ਜਾਂਦੇ ਜੇ ਲਾਗੋਂ। ਉਦੋਂ ਤਾਂ ਮੈਂ ਕਹਿ ਕੇ ਭਾਲਦੀ ਆ ਵੀ ਬਹਿ ਜਾਓ, ਤੁਹਾਡੇ ਭਾਈਏ ਨੇ ਆਉਣਾ। ਅੱਜ ਕਿਸ ਤਰ੍ਹਾਂ ਤੁਸੀਂ ਬੈਠੇ ਜੇ? ਬੈਠੇ ਜੇ ਨਾ, ਦਵਾ ਦਵ ਕਰਨ ਦੇ ਜੇ ਸਵੇਰ ਦੇ ਦੋਵੇਂ ਜਣੇ। ਉਦੋਂ ਤੇ ਮੇਰੇ ਕਿਹਾ ਨਹੀਂ ਕਰਦੇ। ਉਦਾਂ ਤਾਂ ਕਹਿੰਦਾ ਮੇਰੀ ਘਰ ਦੀ ਬਿਮਾਰ ਹੈ। ਅੱਜ ਨਹੀਂ ਬਿਮਾਰ ਤੇਰੀ ਘਰ ਦੀ? ਅੱਜ ਇੰਨੇ ਜਣੇ ਆ ਗਏ ਇਕੱਠੇ ਹੋ ਕੇ।
ਹੁਣ ਤੁਸੀਂ ਗੱਲਾਂ ਨਾ ਕਰੋ, ਅੱਜ ਤੁਸੀਂ
ਤੇ ਮੈਂ ਗੱਲਾਂ ਨਾ ਕਰਾਂ ਤੇ ਕੀ ਕਰਾਂ, ਬਾਤਾਂ ਪਾਵਾਂ? ਗੱਲਾਂ ਵੀ ਨਾ ਮੌਕੇ ਤੇ ਹੀ ਸੁਣਾਈਆਂ ਜਾਂਦੀਆਂ, ਮੌਕਾ ਨਿਕਲ ਜਾਏ ਤੇ ਬਾਅਦ ਚ ਕੋਈ ਫਾਇਦਾ ਨਹੀਂ ਹੁੰਦਾ।
ਹੂੰ, ਚੱਲ ਕੋਈ ਨਹੀਂ ਮੰਮੀ, ਤੇ ਕੋਈ ਨਹੀਂ ਮੰਮੀ, ਸਾਡਾ ਵੀ ਮੌਕਾ ਆਊਗਾ ਕਿਤੇ ਨਾ ਕਿਤੇ, ਹੁਣ ਤੇ ਆ ਜਾਓ।
ਤੇਰਾ ਤਾਂ ਰੋਜ਼, ਤੇਰਾ ਤਾਂ ਰੋਜ਼ ਹੀ ਆਉਂਦਾ, ਵੇਖੀ ਹੁਣ ਰੋਜ਼ ਹੀ ਆਉਂਦਾ ਨੇ ਮੌਕਾ ਤੇਰਾ, ਕਦੀ ਕੋਈ, ਕਦੀ ਕੋਈ, ਕਦੀ ਕੋਈ, ਉਹ ਮੌਕਾ ਹੀ ਮੌਕਾ।
ਮੰਮੀ ਕਿਹੜੀਆਂ ਗੱਲਾਂ ਕਰਦੇ, ਹੁਣ ਆ ਜਾਓ ਤੁਸੀਂ, ਤੈਨੂੰ ਪਤਾ ਆਏ ਆ।
ਵੇ ਭਾ ਚੱਲ ਅੱਗੇ ਅੱਗੇ ਚੱਲ, ਤੇਰੇ ਸਹੁਰੇ ਆਇਆ, ਮੈਂ ਤਾਂ ਪਿੱਛੇ ਵੀ ਚੰਗੀ ਆ।
ਚਲੋ ਆਓ ਆਓ।
ਭੈਣ ਜੀ, ਉਹਦੀ ਸੱਸ ਨਹੀਂ ਆਣ ਡਈ।
ਹੂੰ।
ਉਹ ਵੇਖੋ, ਮੁੰਡਾ ਪਤਾ ਨਹੀਂ ਕੀ ਕਹਿਣ ਡਿਆ ਉਹਨੂੰ। ਕਿਤੇ ਉਹਦੀ ਸੱਸ ਨੇ ਇਸ ਗੱਲ ਦਾ ਗੁੱਸਾ ਤੇ ਨਹੀਂ ਕਿਤੇ ਕਰਦੀ ਕਿ ਦੂਜੇ ਦਿਨ ਸਾਰਾ ਟੱਬਰ ਆ ਜਾਂਦਾ।
ਤੇ ਆਉਣਾ ਨਹੀਂ? ਮੇਰੀ ਗੱਲ ਸੁਣ, ਜਦੋਂ ਅਸੀਂ ਆਏ ਆ ਨਾ, ਜਦੋਂ ਅਸੀਂ ਅੰਦਰ ਆਂਦੇ ਪਏ ਸੀ ਨਾ, ਬੜਾ ਕੌੜਾ ਝਾਕੀ ਆ ਸਾਡੇ।
ਉਹ ਨਹੀਂ ਮੰਮੀ, ਚਾਚੀ ਜੀ ਤੁਸੀਂ ਆਪਣੇ ਕੋਲੇ ਲਾਈ, ਗੋਡਿਆਂ ਕਰਕੇ ਉਹਨਾਂ ਕੋਲੋਂ ਉੱਠਿਆ ਨਹੀਂ ਜਾਂਦਾ, ਤਾਂ ਹੁਣ ਹੌਲੀ ਹੌਲੀ ਉੱਠਣਗੇ ਤੇ ਫੇਰ ਹੀ ਆਣਗੇ।
ਨਹੀਂ, ਇੰਨੇ ਵੀ ਗੋਡੇ ਉਹਦੇ ਕੋਲ ਮਾੜੇ, ਵੇਖੀ ਹੁਣੇ ਭੱਜਦੀ ਆਉਂਦੀ।
ਇਹ ਸਭ ਚਲਿੱਤਰ ਹੁੰਦੇ ਨੇ।
ਸ਼ੰਮੀ ਦੀ ਸੱਸ ਵੈਸੇ ਬੜੀ ਤੇਜ਼ ਹੈਗੀ ਆ, ਉਹ ਵੇਖਿਆ ਨੀ ਸਾਰੇ ਜਾਣੇ ਮੈਨੂੰ
ਆਹੋ।
ਚੁੱਪ ਕਰੋ, ਚੁੱਪ ਕਰੋ।
ਆਉਂਦੇ।
ਉਹਦਾ ਮੁੰਡਾ ਕੋਈ ਨਾ ਕੋਈ ਤੁਰਿਆ
ਆਣਾ, ਨਾਲੇ
ਆ ਗਈ ਜੇ।
ਫਿਰਦਾ ਇਹਦੇ ਤੇ ਬਾਅਦ ਚ ਚੁੱਪ ਕਰ ਜੋ।
ਆਪਾਂ ਆਣਾ ਹੀ ਆ ਪਤਾ ਲੈਣ।
ਆਜੋ ਆਜੋ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸ਼੍ਰੀ ਅਕਾਲ।
ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਜੀ?
ਹਾਂਜੀ, ਸਤਿ ਸ਼੍ਰੀ ਅਕਾਲ। ਬਸ ਵਧੀਆ, ਤੁਸੀਂ ਸੁਣਾਓ?
ਆਪਾਂ ਕਹਿਣ ਡੇ ਸੀ ਭੈਣ ਜੀ ਪਤਾ ਨਹੀਂ ਆਣ ਨੇੜੇ ਕੀ ਗੱਲ ਹੋ ਗਈ ਆ, ਕੋਈ ਸ਼ਾਇਦ ਸਾਡੇ ਨਾਲ ਗੁੱਸਾ ਨਾਰਾਜ਼ਗੀ।
ਨਹੀਂ ਨਹੀਂ, ਵੈਸੇ ਹੀ। ਨਹੀਂ ਨਹੀਂ, ਕੋਈ ਗੁੱਸਾ ਨਾਰਾਜ਼ਗੀ ਕਾਹਦਾ? ਜੇ ਤੇ ਕੋਈ ਘਰ ਰਹਿੰਦਾ ਤੇ ਮੈਂ ਗੁੱਸਾ ਕਰਦੀ ਵੀ ਉਹਨੂੰ ਕਿਉਂ ਘਰ ਛੱਡ ਆਏ ਜੇ। ਸਾਰੇ ਤੁਸੀਂ ਆ ਗਏ, ਗੁੱਸਾ ਕਿਹਦੇ ਨਾਲ ਮੈਂ ਕਰਨਾ ਸੀ?
ਤੇ ਲੈ ਭੈਣ ਜੀ, ਘਰ ਜਾ ਕੇ ਗੁੱਸਾ ਕਾਹਨੂੰ ਕਰਨਾ? ਹੁਣ ਤੁਸੀਂ ਘਰ ਜਾ ਕੇ ਗੁੱਸਾ ਕਰੋ ਤਾਂ ਹੀ ਤੁਸੀਂ ਸਾਰਾ ਟੱਬਰ ਇੱਥੇ ਹੀ ਆ ਗਏ ਆ। ਤੁਸੀਂ ਹੁਣ ਗੁੱਸਾ ਕਰ ਲਓ।
ਮੈਂ ਘਰ ਜਾ ਕੇ ਗੁੱਸਾ ਕਰਨ ਦੀ ਨਹੀਂ ਗੱਲ ਕਹੀ, ਮੈਂ ਕਿਹਾ ਕੋਈ ਘਰ ਬੰਦਾ ਨਹੀਂ ਰਿਹਾ, ਸਾਰੇ ਬੰਦੇ ਤੇ ਆ ਗਏ ਆ, ਤੇ ਗੁੱਸਾ ਕਾਹਦੇ ਵਾਸਤੇ ਮੈਂ ਕਰਨਾ?
ਅੱਛਾ ਅੱਛਾ ਅੱਛਾ, ਆਹ ਵੀ ਗੱਲ ਠੀਕ ਹੈ ਤੁਹਾਡੀ।
ਉਹ ਨਾ ਭੈਣ ਜੀ ਪਤਾ ਕੀ ਗੱਲ ਆ, ਸ਼ਮੀ ਨੂੰ ਮੈਂ ਫੋਨ ਕੀਤਾ ਸੀ ਕੱਲ ਤੇ ਮੈਨੂੰ ਪਤਾ ਲੱਗਾ ਕਿ ਸ਼ਮੀ ਠੀਕ ਨਹੀਂ ਗੀ।
ਹਾਂ, ਇਹ ਗੱਲ ਕਿਹਾ ਜੇ ਮੈਂ।
ਫਿਰ ਆਪਾਂ ਸੋਚਿਆ ਕਿ ਸ਼ਮੀ ਦਾ ਪਤਾ ਲੈਣਾ ਤੇ ਬਣਦਾ ਨਾ ਭੈਣ ਜੀ, ਫਿਰ ਵੀ ਸਾਡੀ ਧੀ ਆ। ਤੇ ਫਿਰ ਸਾਰੇ ਕਹਿੰਦੇ ਮੈਂ ਵੀ ਜਾਣਾ ਤੇ ਮੈਂ ਵੀ ਜਾਣਾ।
ਨਹੀਂ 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 ਨਹੀਂ, ਪਤਾ ਲੈਣਾ ਤੇ ਬਣਦਾ, ਪਤਾ ਤੇ ਲੈਣਾ ਹੀ ਸੀ, ਪਤਾ ਤੇ ਆਉਣਾ ਹੀ ਸੀ ਲੈਣ। ਕੋਈ ਗੱਲ, ਚੰਗਾ ਕੀਤਾ ਜੇ ਪਤਾ ਲੈਣ ਆ ਗਏ ਜੇ। ਅੱਜ ਤੇ ਉਹਨੂੰ ਬੁਖਾਰ ਹੀ ਚੜਿਆ ਜੇ, ਹੋਰ ਕੋਈ ਗੱਲ ਨਹੀਂ ਹੈ, ਬੁਖਾਰ ਹੀ ਚੜਿਆ, ਵਿਚਾਰੀ ਠੀਕ ਵੀ ਹੋ ਗਈ ਆ।
ਹਾਂਜੀ।
ਤੇ ਤੁਸੀਂ ਸਾਰੇ ਆ ਗਏ ਜੇ। ਜੇ ਕਿਤੇ ਉਹ ਦਾਖਲ ਹੁੰਦੀ ਤੇ ਮੈਨੂੰ ਤਾਂ ਲੱਗਦਾ ਜੁੱਲੀ ਬਿਸਤਰਾ ਚੁੱਕ ਕੇ ਇੱਥੇ ਆ ਜਾਣਾ ਸੀ, ਤੇ ਰੋਟੀਆਂ ਵੀ ਤੁਸੀਂ ਪਕਾਉਣੀਆਂ ਸੀ, ਤੇ ਉਹ ਵੀ ਤੋਥੇ ਵੀ ਤੁਸੀਂ ਪਹੁੰਚਾਉਣੀਆਂ ਸੀ, ਖਵਾਉਣੀਆਂ ਵੀ ਸਾਨੂੰ ਤੁਸੀਂ ਸੀ।
ਹਾਏ ਹਾਏ ਭੈਣ ਜੀ, ਭੈਣ ਜੀ
ਹਾਂਜੀ, ਮੈਂ ਚੰਗੀ ਬੋਲਣ ਡਈ ਜੀ।
ਚੰਗੀ ਗੱਲ ਬੋਲੋ, ਕੱਲ੍ਹ ਨੂੰ ਨੂੰਹਾਂ ਧੀਆਂ ਦਾਖਲ ਹੋਣ, ਪਰਮਾਤਮਾ ਕਰੇ ਕਿਸੇ ਦੁਸ਼ਮਣ ਨੂੰ ਵੀ ਨਾ ਹਸਪਤਾਲਾਂ 'ਚ ਮੂੰਹ ਵਿਖਾਏ।
ਮੈਂ ਗੱਲ ਕੀਤੀ ਆ ਭੈਣ ਜੀ, ਹੋ ਸਕਦਾ ਹੈ, ਇਹ 'ਚ ਕਿਹੜੀ ਗੱਲ, ਦੁੱਖ ਸਾਰਿਆਂ ਤੇ ਆ ਸਕਦੇ ਆ, ਇਹ ਮੈਂ ਵੀ ਹੋ ਸਕਦੀ ਕੱਲ ਨੂੰ ਦਾਖਲ ਨਹੀਂ ਹੁੰਦੀ ਤੇ।
ਹਾਂ, ਇਹ ਹੋ ਸਕਦਾ ਹੈ ਜਸਬੀਰ, ਇਹ ਹੋ ਸਕਦਾ ਹੈ ਵੀ ਕੱਲ ਨੂੰ ਇਹ ਹੀ ਦਾਖਲ ਹੋਣ ਤੇ ਸਾਨੂੰ ਹਸਪਤਾਲ ਰੋਟੀ ਲੈ ਕੇ ਜਾਣਾ ਪੈ ਜੇ।
ਹਾਂ ਹਾਂ, ਮਤਲਬ ਸੱਸ ਨੂੰ ਕੁਛ ਹੋ ਜਾਏ ਤੇ ਕੋਈ ਗੱਲ
ਚਲੋ ਮੰਮੀ।
ਸਰੀਰ ਬਜ਼ੁਰਗ ਹੈ ਨਾ, ਤਾਂ ਕਰਕੇ ਹੋ ਵੀ
ਨਹੀਂ ਆ,
ਹਾਂ
ਸਕਦਾ ਵਾ।
ਧੀ ਨੂੰ ਹੁੰਦਾ ਵਾ ਨਾ ਤੂੰ ਉਦੋਂ ਦੁੱਖ ਲੱਗਦਾ, ਸੱਸ ਨੂੰ ਹੋ ਜਾਏ ਤੇ ਕੋਈ
ਸਹੀ ਹੈ।
ਨਹੀਂ ਨਹੀਂ ਭੈਣ ਜੀ,
ਦੁੱਖ ਨਹੀਂ ਲੱਗਦਾ। ਸੱਸ ਤੇ ਦਾਖਲ ਹੋ ਹੀ ਸਕਦੀ ਆ, ਸੱਸ ਦੀ ਕਿਹੜੀ ਗੱਲ ਆ?
ਦੇਖੋ ਜੀ, ਹੁਣ ਵੱਡੇ ਸ਼ਰੀਰਾਂ ਦਾ ਇਹੀ ਤੇ ਹਾਲ ਹੈ, ਕਦੀ ਠੰਡੇ ਕਦੀ ਗਰਮ।
ਇਹ ਤੇ ਸਾਰਿਆਂ ਨਾਲ ਹੀ ਭੈਣ ਜੀ ਹੋਣਾ, ਇਹ ਮੇਰੇ ਨਾਲ ਕੱਲੀ
ਬਿਲਕੁਲ ਜੀ।
ਮੰਮੀ।
ਨਾਲ ਥੋੜੀ ਹੋਣਾ, ਇਹ ਮੇਰੇ ਨਾਲ ਨਹੀਂ ਹੋਣਾ ਕੱਲੀ ਨਾਲ, ਸਾਰਿਆਂ ਨਾਲ ਹੀ ਹੋਣਾ ਜੀ।
ਨਹੀਂ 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 ਭੈਣ ਜੀ, ਉਹ ਤਾਂ ਵੈਸੇ ਗੱਲ ਕਰਨ ਡਏ ਸੀ।
ਹਾਂਜੀ ਹਾਂਜੀ, ਮੈਂ ਵੀ ਵੈਸੇ ਹੀ ਕਰਨ ਡਈ, ਮੈਂ ਕਿਹੜਾ ਸੀਰੀਅਸ ਕਰਨ ਡਈ।
ਹਾਂਜੀ ਹਾਂਜੀ।
ਹਾਂਜੀ,
ਮੰਮੀ ਤੁਸੀਂ ਚੁੱਪ ਕਰੋ, ਬੈਠੋ, ਕੋਈ ਗੱਲ ਨਹੀਂ, ਗੱਲਾਂ ਕਰੋ। ਮੈਂ ਇੱਕ ਮਿੰਟ ਚਾਹ ਲੈ ਕੇ ਆਇਆ ਮੈਂ, ਠੀਕ ਹੈ?
ਉਹ ਤੂੰ ਬਹਿ ਜਾ ਹੁਣ ਤੇ, ਬਹਿ ਜਾ, ਸਹੁਰੇ ਤੇਰੇ ਆਏ ਆ, ਹੁਣ ਤੇ ਇੱਜ਼ਤ ਕਰਵਾ ਲਾ।
ਨਹੀਂ, ਮੈਂ ਮੈਂ ਚਾਹ ਲਿਆਵਾਂ।
ਚੱਲ ਵੇ ਸਾਹਿਲ ਉੱਠ ਤੂੰ, ਤੂੰ ਕਾਹਦੇ ਵਾਸਤੇ ਬੈਠਾ? ਜਾ ਲਿਆ ਚਾਹ ਚੂਹ ਪੁੱਤ, ਚੱਲ ਬਹਿ ਜਾ ਤੂੰ,
ਹਾਂ, ਬਹਿ ਜਾਓ ਭਾਜੀ, ਮੈਂ ਲਿਆਉਣਾ।
ਬਹਿ ਜਾ, ਤੇਰਾ ਸਾਲਾ ਆਇਆ, ਗੱਲਾਂ ਬਾਤਾਂ ਕਰ ਉਹਦੇ ਨਾਲ।
ਬਹਿ ਜਾ ਬਹਿ ਜਾ ਬੇਟਾ, ਬੈਠ।
ਹੋਰ ਭਾਜੀ ਕੰਮ ਕਾਰ ਦੀ ਸੁਣਾਓ।
ਸ਼ੰਮੀ ਕਿੱਥੇ ਹੈ? ਸ਼ੰਮੀ ਨਹੀਂ ਨਜ਼ਰ ਵੀ ਆਉਂਦੀ।
ਸ਼ੰਮੀ ਵੀ ਆ ਜਾਂਦੀ ਜੇ, ਚਾਹ ਬਣਾਉਂਦੀ ਹੋਣੀ ਜੇ।
ਭਾਬੀ, ਬਣ ਗਈ ਚਾਹ?
ਹਾਂ, ਬਣ ਗਈ ਸਾਹਿਲ।
ਕੀ ਆ ਭਾਬੀ ਤੁਹਾਨੂੰ? ਤੁਸੀਂ ਰੋਣ ਕਿਉਂ ਦੇ ਜੇ?
ਰੋਣਾ ਕੀ ਆ ਸਾਹਿਲ, ਮੈਂ ਗੱਲਾਂ ਸੁਣਨ ਡਈ ਮੰਮੀ ਜੀ ਦੀਆਂ। ਦੱਸ ਜੇ ਉਹ ਪਤਾ ਲੈਣ ਆ ਹੀ ਗਏ ਆ ਤੇ ਕਿੱਦਾਂ ਉਹਨਾਂ ਨੂੰ ਲਾ ਲਾ ਕੇ ਗੱਲਾਂ ਕਹਿਣ ਡੇ ਆ। ਆ ਕੋਈ ਗੱਲ ਥੋੜੀ ਆ? ਪਤਾ ਨਹੀਂ ਚੌਵੀ ਘੰਟੇ ਮੇਰੇ ਮਗਰ ਚੜੇ ਰਹਿੰਦੇ ਆ। ਮੈਂ ਦੱਸ ਕੀ ਆਨੀ ਇਹਨਾਂ ਨੂੰ, ਜੋ ਕਹਿੰਦੇ ਉਹ ਮੈਂ ਕਰਦੀ ਆ।
ਉਹ ਭਾਬੀ, ਅਸੀਂ ਨਾ ਤੁਹਾਨੂੰ ਸ਼ੁਰੂ ਤੋਂ ਹੀ ਸਮਝਾਉਂਦੇ ਹਾਂ ਕਿ ਮੰਮੀ ਨੂੰ ਨਹੀਂ ਪਤਾ ਲੱਗਦਾ ਕਿੱਥੇ ਕਿਹੜੀ ਗੱਲ ਕਰਨੀ ਆ, ਕਿਹੜੀ ਨਹੀਂ। ਉਹ ਤੇ ਜੋ ਮੂੰਹ 'ਚ ਆਉਂਦਾ ਨਾ ਬੋਲ ਦਿੰਦੇ ਆ। ਤੁਸੀਂ ਉਹਨਾਂ ਦੀ ਗੱਲ ਦਾ ਗੁੱਸਾ ਨਾ ਕਰੋ, ਕੋਈ ਨਹੀਂ, ਉਹ ਜਾਂਦੇ ਆ ਨਾ, ਆਪਾਂ ਮੰਮੀ ਨਾਲ ਕਰਾਂਗੇ ਗੱਲ।
ਨਹੀਂ ਨਾ, ਵੇਖ ਹੁਣ ਮੇਰੇ ਘਰਦਿਆਂ ਸਾਹਮਣੇ ਜੋ ਬੋਲਣ ਡੇ ਆ ਨਾ, ਉਹਨਾਂ ਨੇ ਉਹ ਵੇਖਣਾ ਵਾ। ਤੈਨੂੰ ਇੰਨਾ ਪਤਾ ਕਿ ਮੈਂ ਆਪਣੇ ਘਰ ਕਦੀ ਕੋਈ ਗੱਲ ਨਹੀਂ ਜਾ ਕੇ ਦੱਸੀ, ਪਰ ਜਦੋਂ ਉਹਨਾਂ ਦੇ ਸਾਹਮਣੇ ਬੋਲੀ ਜਾਣ ਡੇ ਆ ਤੇ ਹੁਣ ਪਰਦਾ ਕਾਹਦਾ ਰਹਿ ਗਿਆ ਫਿਰ? ਉਹਨਾਂ ਨੂੰ ਤਾਂ ਪਤਾ ਲੱਗਣ ਹੀ ਡਿਆ ਵਾ ਵੀ ਨਹੀਂ ਚੰਗਾ ਚਾਹੁੰਦੀ ਸ਼ੰਮੀ ਨੂੰ। ਦੱਸ।
ਮੈਨੂੰ ਪਤਾ ਭਾਬੀ, ਤੁਸੀਂ ਆਪਣੀ ਜਗ੍ਹਾ ਸਹੀ ਜੇ, ਪਰ ਚਲੋ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਆਪੇ ਮੰਮੀ ਨਾਲ ਗੱਲ ਕਰੂੰਗਾ। ਹੋਰ ਨਹੀਂ ਕੁਝ, ਭਾਜੀ ਤੇ ਭਾਈ ਨੇ ਤੇ ਨਾ ਤੁਹਾਨੂੰ ਕਦੇ ਕੁਛ ਕਿਹਾ?
ਸ਼ੁਕਰ ਕਰ ਤੇਰਾ ਵੀਰ ਮਾੜਾ ਮੋਟਾ ਮੇਰੇ ਨਾਲ ਕਰਦਾ ਵਾ, ਜੇ ਉਹ ਵੀ ਨਾ ਮੇਰਾ ਬਾਤ ਪੁੱਛਦਾ ਹੋਵੇ ਤੇ ਦੱਸ ਮੈਂ ਕਿੱਧਰ ਜਾਵਾਂ, ਕਿੱਦਾਂ ਗੁਜ਼ਾਰਾ ਕਰਾਂ ਮੈਂ ਇੱਥੇ ਦੱਸ।
ਚਲੋ ਛੱਡੋ, ਤੁਸੀਂ ਟੈਨਸ਼ਨ ਨਾ ਲਓ। ਆ ਲਿਆਓ, ਮੈਂ ਲੈ ਜਾਂਦਾ ਵਾਂ, ਤੁਸੀਂ ਜਾਓ ਬਹੋ। ਛੱਡ ਦਿਓ, ਛੱਡ ਦਿਓ, ਮੈਂ ਲੈ ਜਾਂਦਾ, ਤੁਸੀਂ ਜਾਓ ਬਹੋ, ਆ ਜਾਓ।
ਲੈ ਜਾ ਮੇਰਾ ਬਾਬੂ।
ਸ਼ਮੀ।
ਚਾਹ ਚਲ ਗਈ ਉੱਥੇ, ਤੁਸੀਂ ਕਿੱਧਰ ਆਏ ਜੇ?
ਉਹ ਤੇ ਠੀਕ ਹੈ, ਪਰ ਤੂੰ ਕਿਉਂ ਰੋਂਦੀ ਹੈ? ਤੂੰ ਮੇਰੇ ਹੁੰਦੇ ਕਿਉਂ ਟੈਨਸ਼ਨ ਲੈਣੀ ਹੈ? ਤੂੰ ਨਾ ਰੋ।
ਮੇਰੀ ਗੱਲ ਸੁਣੋ ਧਿਆਨ ਨਾਲ, ਮੈਂ ਠੀਕ ਹੈਗੀ ਆ। ਜਾ ਕੇ ਤੇ ਉਹਨਾਂ ਦੇ ਲਾਗੇ ਬਹੋ ਜਿਹੜੇ ਦੋ ਮਿੰਟ ਆਏ ਆ, ਉਹ ਕੀ ਫੀਲ ਕਰਨਗੇ? ਅੱਗੇ ਮੰਮੀ ਡਈ ਪਟਾਕੇ ਪਾਉਣ, ਜੋ ਮਰਜ਼ੀ ਮੂੰਹ ਆਇਆ ਬੋਲ ਦਿੰਦੀ ਆ ਉਹ।
ਉਹਨਾਂ ਦੇ ਲ ਉਹਨਾਂ ਉਹਦਾ ਤਾਂ ਹਿਸਾਬ ਹੀ ਇਦਾਂ ਦਾ ਵਾ, ਪਰ ਮੈਨੂੰ ਤੇਰੀ ਵੀ ਟੈਨਸ਼ਨ ਲੱਗੀ ਆ ਨਾ ਤੇ ਤੂੰ ਰੋਈ ਜੰਨੀ ਹੈ।
ਮੈਂ ਠੀਕ ਹੈਗੀ ਆ, ਮੈਂ ਨਹੀਂ ਰੋਣ ਡਈ। ਚਲ ਆਓ ਚਾਹ ਪੀਏ, ਆਜੋ ਆਜੋ।
ਤੂੰ ਰੋ ਨਾ, ਠੀਕ ਹੈ ਨਾ? ਮੈਂ ਹੈਗਾ ਵਾਂ, ਠੀਕ ਹੈ ਨਾ? ਟੈਨਸ਼ਨ ਨਾ ਲੈ, ਤੂੰ ਚੁੱਪ ਕਰ ਜਾ, ਤੂੰ ਰੋਣਾ ਨਹੀਂ ਹੈ, ਠੀਕ ਹੈ?
ਆਇਓ ਭਾਜੀ।
ਸ਼ਮੀ, ਉੱਥੇ ਕਿਉਂ ਬਹਿਣ ਡਈ? ਇੱਧਰ ਆ ਮੇਰੀ ਧੀ, ਮੇਰੇ ਕੋਲ ਆ। ਹੋਰ ਸੁਣਾ, ਠੀਕ ਹੈ ਨਾ?
ਹਾਂਜੀ ਭੂਆ ਜੀ, ਮੈਂ ਤੇ ਬਿਲਕੁਲ ਠੀਕ ਹਾਂ ਹੁਣ, ਬਸ ਥੋੜਾ ਗਲਾ ਜਿਹਾ ਹੀ ਖਰਾਬ ਆ।
ਸ਼ਮੀ, ਤੇਰੀ ਅੱਖਾਂ 'ਚ ਪਾਣੀ ਕਿਉਂ ਆ? ਰੋਈ ਹੈ ਤੂੰ?
ਨਹੀਂ ਨਹੀਂ ਭੂਆ ਜੀ, ਉਹ ਜ਼ੁਕਾਮ ਹੋਇਆ ਨਾ ਤਾਂ ਕਰਕੇ। ਤੁਹਾਨੂੰ ਤਾਂ ਪਤਾ ਮੌਸਮ ਬਦਲਦਾ ਪਿਆ ਵਾ, ਤਾਂ ਹੀ ਤੇ ਮੈਨੂੰ ਬੁਖਾਰ ਚੜਿਆ ਵਾ। ਮੈਂ ਕਿਹੜੀ ਗੱਲੋਂ ਰੋਣਾ ਵਾ?
ਜੇ ਕੋਈ ਗੱਲ ਹੈ ਦੀਦੀ ਤੇ ਦੱਸੋ।
ਸਿਮਰਨ, ਤੈਨੂੰ ਲੱਗਦਾ ਵੀ ਕੋਈ ਗੱਲ ਹੋਊਗੀ? ਮੈਨੂੰ ਪਤਾ ਤੇਰੇ ਭਾਜੀ ਮੈਨੂੰ ਕਿੰਨਾ ਪਿਆਰ ਕਰਦੇ ਆ, ਬਹੁਤ ਚੰਗੇ ਆ, ਮੇਰੀ ਹਰ ਚੀਜ਼ ਦਾ ਖਿਆਲ ਰੱਖਦੇ ਆ। ਤੇ ਮੰਮੀ ਜੀ, ਮੰਮੀ ਜੀ ਤੇ ਪੁੱਛੋ ਹੀ ਕੁਝ ਨਾ, ਚੌਵੀ ਘੰਟੇ ਮੇਰੇ ਨਾਲ ਨਾਲ ਰਹਿੰਦੇ ਆ ਪਰਛਾਵਾਂ ਬਣ ਕੇ।
ਹੂੰ, ਉਹ ਤੇ ਨਜ਼ਰ ਆਉਂਦਾ ਹੀ ਪਿਆ ਕਾਕੇ।
ਸ਼ੰਮੀ ਨੂੰ ਬੁਖਾਰ ਹੋਣ ਦੇ ਨਾਲ ਕਿੰਨੀ ਕਮਜ਼ੋਰ ਹੋ ਗਈ ਨਾ।
ਹੂੰ।
ਵੀਕਨੈਸ ਹੋ ਗਈ ਆ। ਕੰਮ ਘੱਟ ਕਰਿਆ ਕਰ, ਜੇ ਬਿਲਕੁਲ ਠੀਕ ਹੋਏਂਗੀ ਨਾ ਫਿਰ ਕੰਮ ਕਰੀ।
ਕੁਝ ਖਾਇਆ।
ਨਹੀਂ ਨਹੀਂ ਭਾਬੀ, ਕੰਮ ਤੇ ਮੈਂ ਬਹੁਤ ਘੱਟ ਕਰਦੀ ਆ। ਸਾਰਾ ਕੰਮ ਤੇ ਮੰਮੀ ਜੀ ਕਰ ਦਿੰਦੇ ਆ। ਕਿਤੇ ਹੀ ਆ ਮੈਂ ਦੋ ਫੁਲਕੇ ਲਾਵਾਂ ਤੇ ਲਾਵਾਂ, ਨਹੀਂ ਤੇ ਕੰਮ ਤੇ ਉਹ ਕਰਦੇ ਨੇ। ਪੁੱਛ ਲਓ ਭਾਵੇਂ ਮੂੰਹ ਤੇ ਬੈਠੇ ਨੇ।
ਸ਼ੰਮੀ, ਜੂਸ ਜਾਸ ਪੀਆ ਕਰ ਜਿਹਦੇ ਨਾਲ ਸਿਹਤ ਬਣੇ।
ਹਾਂਜੀ ਭਾਜੀ।
ਜੂਸ ਤੇ ਉਹਨੂੰ ਰੋਜ਼ ਮੁੰਡਾ ਲਿਆ ਕੇ ਪਿਆਉਂਦਾ ਜੇ ਬਿਨਾਂ ਨਾਗਾ। ਹੁਣ ਪਤਾ ਮੈਂ ਰਾਣੇ ਨੂੰ ਕਹਿਣਾ, ਜਿਹੜਾ ਇਹਦੇ ਪੇਕੇ ਫਰੂਟ ਲੈ ਕੇ ਆਏ ਨਾ, ਉਹਦਾ ਜੂਸ ਕਢਾ ਕੇ ਲਿਆਇਆ ਕਰ ਤੇ ਫੇਰ ਇਹਨੂੰ ਪਿਆ ਤਾਕਤ ਫੇਰ ਆਉਣੀ ਆ। ਇੱਥੋਂ ਦੇ ਜੂਸ ਪੀਣ ਨੂੰ ਤਾਕਤ ਨਹੀਂ ਆਉਣੀ ਹੁਣ।
ਉਹਦਾ ਜੂਸ ਨਹੀਂ, ਉਹਦਾ ਬਨਾਨਾ ਸ਼ੇਕ ਹੀ ਬਣਦਾ ਵਾ।
ਤੇ ਬਨਾਨਾ ਸ਼ੇਕ ਨਾਲ ਥੋੜੀ ਤਾਕਤ ਆਉਂਦੀ ਆ। ਕਰਨ ਤੇ ਤੁਸੀਂ ਤਾਕਤ ਦੀਆਂ ਗੱਲਾਂ ਡਏ ਜੇ।
ਚੱਲ ਸਿਮਰਤ ਛੱਡੋ, ਤੁਸੀਂ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਦੱਸ।
ਭਾਬੀ,
ਤੁਸੀਂ ਸੁਣਾਓ, ਸਾਰੇ ਠੀਕ ਠਾਕ ਹੋ?
ਭਾਬੀ ਛੱਡੋ ਸਾਰੀਆਂ ਗੱਲਾਂ, ਉਹ ਜੇ ਇਹਨਾਂ ਨੇ ਆਉਣਾ ਸੀ ਤੁਸੀਂ ਮੈਨੂੰ ਦੱਸ ਹੀ ਦਿੰਦੇ, ਮੈਂ ਸਮੋਸੇ ਲੈ ਆਉਂਦਾ।
ਕੋਈ ਗੱਲ ਨਹੀਂ ਸਾਹਿਲ, ਉਹ ਕਿਹੜਾ ਬੇਗਾਨੇ ਆ, ਆਪਣੇ ਜੀ ਤੇ ਹੈਗੇ ਆ। ਨਾਲੇ ਪਤਾ ਲੈਣ ਤੇ ਆਏ ਮੇਰਾ, ਦੱਸ ਜ਼ਰੂਰੀ ਥੋੜੀ ਸਮੋਸਿਆਂ ਦੀ।
ਨਾਲੇ ਨਾ ਉਹਨਾਂ ਨੂੰ ਸਮੋਸੇ ਪਸੰਦ ਵੀ ਨਹੀਂ, ਤਲੀ ਚੀਜ਼ ਨਹੀਂ ਖਾਂਦੇ ਉਹ। ਉਹ ਬਿਸਕੁਟ ਖਾਂਦੇ, ਇਸੇ ਕਰਕੇ ਬਿਸਕੁਟਾਂ ਦਾ ਡੱਬਾ ਹੀ ਰੱਖ ਦਿੱਤਾ ਆਪਾਂ ਅਲੱਗ, ਜਿੰਨੇ ਮਰਜ਼ੀ ਖਾਣ।
ਹਾਂਜੀ ਮੰਮੀ।
ਲੈ ਮਾਸੀ ਜੀ, ਤੁਸੀਂ ਮੰਗਵਾ ਲੈਂਦੇ, ਅਸੀਂ ਸਮੋਸੇ ਵੀ ਖਾ ਲੈਂਦੇ।
ਨਹੀਂ ਨਾ ਪੁੱਤ, ਮਨ ਥੋੜੀ ਕਿਸੇ ਦਾ ਖਰਾਬ ਕਰਨਾ ਵਾ, ਉਹੀ ਦਓ ਜਿਹੜਾ ਆਪ ਖੁਸ਼ ਹੁੰਦਾ ਖਾ ਕੇ।
ਕੋਈ ਗੱਲ ਨਹੀਂ ਸਿਮਰਤ, ਜੇ ਤੂੰ ਖਾਣੇ ਆ ਨਾ, ਮੈਂ ਤੇਰੇ ਭਾਜੀ ਤੋਂ ਮੰਗਵਾ ਦਿੰਨੀ ਆ। ਤੂੰ ਟੈਨਸ਼ਨ ਕਿਉਂ ਲੈਣ ਡਈ ਆ? ਨਾਲੇ ਅੱਜ ਰਾਤ ਰਹੋ, ਮੈਂ ਨਹੀਂ ਤੁਹਾਨੂੰ ਜਾਣ ਦੇਣਾ।
ਸ਼ੰਮੀ,
ਸਮੋਸੇ ਕੀ, ਤੁਸੀਂ ਜੋ ਕਹੋਗੇ ਨਾ ਉਹ ਲਿਆ ਕੇ ਖਵਾਵਾਂਗੇ।
ਕੋਈ ਨਹੀਂ ਸ਼ੰਮੀ, ਜਾਂਦੇ ਜਾਂਦੇ ਇਹਨੂੰ ਸਮੋਸੇ ਖਵਾ ਦਾਂਗੇ। ਤੂੰ ਭਾਜੀ ਨੂੰ ਬਹੁਤੀ ਨਾ ਖੇਚਲ ਨਾ ਪਾ।
ਖੇਚਲ ਨਾ ਪਾ।
ਚਲੋ ਚਾਹ ਪੀਓ ਭੈਣ ਜੀ, ਫੜੋ ਚਾਹ।
ਆ ਫੜੋ ਚਾਹ ਸਾਰੇ ਜਣੇ ਫੜੋ।
ਪੀਓ ਪੀਓ ਤੁਸੀਂ, ਕੋਈ ਨਹੀਂ, ਮੈਂ ਤਾਂ ਪੀ ਲੈਣੀ ਆ। ਆ ਡੱਬਾ ਖੋਲ ਪੁੱਤ ਬਿਸਕੁਟਾਂ ਵਾਲਾ।
ਚੱਲੀਏ?
ਚੱਲੀਏ ਚਾਚੀ?
ਹਾਂ ਚਲੋ।
ਚਲੋ ਮੰਮੀ, ਚੱਲੀਏ।
ਅੱਛਾ ਭੈਣ ਜੀ, ਚੱਲਦੇ ਹਾਂ।
ਵੇਖ ਲਿਆ ਜੇ ਹੁਣ ਤੁਹਾਡੀ ਬਿਲਕੁਲ ਕੁੜੀ ਠੀਕ ਜੇ, ਕੋਈ ਟੈਨਸ਼ਨ ਨਾ ਕਰਿਓ। ਜੇ ਤੁਸੀਂ ਰਹਿਣਾ ਚਾਹੁੰਦੇ ਤੇ ਰਹਿ ਵੀ ਜਾਓ ਭਾਵੇਂ।
ਨਹੀਂ ਨਹੀਂ ਭੈਣ ਜੀ, ਰਹਿਣਾ ਨਹੀਂ ਹੈਗਾ, ਬਸ ਤੁਹਾਨੂੰ ਪਤਾ ਥੋੜੀ ਜਿਹੀ ਤਸੱਲੀ ਜਿਹੀ ਹੋ ਗਈ ਇਹਨੂੰ ਵੇਖ ਕੇ ਵੀ ਠੀਕ ਠਾਕ ਹੈ। ਫੋਨ ਤੇ ਭਾਵੇਂ ਇਹਨੇ ਕਿਹਾ ਸੀ
ਨਹੀਂ ਨਹੀਂ, ਕੋਈ ਗੱਲ ਨਹੀਂ।
ਰਹਿ ਸਕਦੇ ਜੇ ਤੁਸੀਂ, ਰਹਿ ਜਾਓ।
ਹਾਂਜੀ, ਕੋਈ ਨਾ ਮਾਸੀ ਜੀ।
ਹੂੰ।
ਮੈਂ ਰਹਿ ਲੈਣੀ ਇੱਥੇ ਹੀ।
ਰਹਿ ਜਾ ਫਿਰ।
ਹਾਂ, ਇਹ ਗੱਲ ਸਹੀ ਤੇਰੀ, ਤੂੰ ਦੋ ਦਿਨ ਰਹਿ ਲਾ ਤੇ ਰਹਿ ਗਈ ਗੱਲ ਕਾਲਜ ਦੀ ਤੇ ਤੂੰ ਸਾਹਿਲ ਨਾਲ ਚੱਲ ਜਿਆ ਕਰੀ।
ਹਾਂ।
ਰਹਿ ਲਾ, ਤੈਨੂੰ ਕੁੜੀ ਨੂੰ ਰੈਸਟ ਮਿਲ ਜੂਗੀ ਥੋੜੀ।
ਹਾਂਜੀ।
ਤੂੰ ਕੰਮ ਕਰ ਲਿਆ ਕਰੀ, ਉਹ ਰੈਸਟ ਕਰ ਲਿਆ ਕਰੂਗੀ ਥੋੜੀ।
ਰਹਿਣ ਦੋ ਸੀ। ਭੂਆ ਜੀ, ਰੋਟੀ ਬਣਾਉਣ ਲੱਗੀ ਆ, ਖਾ ਪੀ ਕੇ ਜਾਇਓ।
ਨਹੀਂ ਨਹੀਂ ਸ਼ੰਮੀ, ਤੂੰ ਠੀਕ ਨਹੀਂ ਹੈਗੀ, ਰੋਟੀ ਕਿੱਦਾਂ ਬਣਾਵੇਂਗੀ?
ਓਹੋ, ਕੁਛ ਨਹੀਂ ਹੋ ਚੱਲਿਆ, ਝੱਟ ਮੈਂ ਬਣਾ
ਆਏ ਹੋ ਕਿਉਂ ਨਹੀਂ ਚੱਲਿਆ? ਆਪਾਂ ਚੱਲਦੇ ਆਂ ਬਾਹਰ, ਤੁਹਾਨੂੰ ਬਾਹਰੋਂ ਰੋਟੀ ਖਵਾਉਣਾ ਵਾ, ਕੋਈ ਗੱਲ ਨਹੀਂ, ਆਪਾਂ ਚੱਲਦੇ ਆਂ ਬਾਹਰ। ਠੀਕ ਹੈ, ਤੂੰ ਰੋਟੀ ਖਾ ਕੇ ਜਾਇਓ, ਕੋਈ ਗੱਲ ਨਹੀਂ ਆ।
ਰੋਟੀ ਦੀ ਨਹੀਂ ਲੋੜ ਹੈਗੀ, ਬਸ ਚੱਲੀਏ।
ਕਿਉਂ ਨਹੀਂ ਰੋ ਭਾਜੀ, ਚੱਲਦੇ ਆਂ।
ਰੋਟੀ ਨਹੀਂ ਖਾਣੀ। ਸਿਮਰਤ ਇੱਥੇ ਹੀ ਹੈ, ਸਿਮਰਤ ਨੂੰ ਲੈ ਜੇ ਬਾਹਰ।
ਰਾਣੇ, ਤੂੰ ਸਿਧਾਈ ਹੋ ਗਿਆ ਵਾ, ਬਾਹਰ ਲੈ ਕੇ ਚੱਲਿਆ ਉਹਨਾਂ ਨੂੰ। ਉਹ ਬਾਹਰ ਦੀ ਰੋਟੀ ਨਹੀਂ ਖਾਂਦੇ, ਉਹਨਾਂ ਦੇ ਪੇਟ ਖਰਾਬ ਹੋ ਜਾਂਦੇ ਆ। ਅੱਧਾ ਕਿਲੋ ਮੰਗਾ ਪਨੀਰ, ਨਾਲ ਸ਼ੰਮੀ ਕਰੂਗੀ, ਨਾਲ ਉਹਦੀ ਭੈਣ ਇੱਥੇ ਆ, ਫਟਾਫਟ ਪਨੀਰ ਨੂੰ ਲਾਉਣਗੇ ਤੜਕਾ, ਨਾਲ ਲਾਉਣਗੀਆਂ ਫੁਲਕੇ ਤੇ ਨਾਲ ਦਹੀਂ ਲੈ ਆਵੀਂ। ਬਣ ਕੀ ਗੱਲ, ਬਾਹਰ ਤੁਰੇ ਫਿਰਨਾ ਇੱਥੇ।
ਨਹੀਂ ਨਹੀਂ ਭੈਣ ਜੀ, ਆਪਾਂ ਰੋਟੀ ਨਹੀਂ ਖਾਣੀ, ਚਲੋ ਚੱਲਦੇ ਹਾਂ।
ਕਿਉਂ ਭੈਣ ਜੀ, ਬਹਿ ਜਾ, ਰੋਟੀ ਬਣ ਜਾਣੀ ਹੈ ਝੱਟ।
ਨਹੀਂ ਨਹੀਂ ਭੈਣ ਜੀ।
ਬਸ ਉੱਥੇ ਤੁਹਾਡੀ ਜੇ।
ਅੱਛਾ ਸ਼ੰਮੀ, ਧਿਆਨ ਰੱਖੀ ਆਪਣਾ, ਚੰਗਾ।
ਚਲੋ ਚਲੋ ਚਲੋ, ਚੰਗਾ ਬੇਟੇ, ਆਪਣਾ ਧਿਆਨ ਰੱਖਿਓ। ਅੱਛਾ, ਆ ਜੀ ਹੁਣ ਠੀਕ ਹੋ ਕੇ ਦੋ ਚਾਰ ਦਿਨ ਆ ਜੀ, ਠੀਕ ਹੈ?
ਸਿਮਰਤ, ਤੂੰ ਰਹਿ ਜਾ।
ਚੰਗਾ
ਬਹਿ ਜਾ ਇੱਥੇ। ਠੀਕ ਅੱਬੀ।
ਤੁਸੀਂ ਵੀ ਰਹਿ ਜਾਓ ਸੀਮਾ ਜੀ।
ਕੋਈ ਨਹੀਂ, ਮੈਂ ਉਹਨਾਂ ਦੀ ਰੋਟੀ ਫੇਰ ਰਵਾਂਗੀ।
ਨਨਾਣ ਭਰਜਾਈ ਰਹਿ ਜਾਓ, ਕੋਈ ਗੱਲ ਨਹੀਂ ਹੈ।
ਚੰਗਾ ਮਾਸੀ ਜੀ।
ਚੰਗਾ ਬੇਟਾ। ਨਹੀਂ ਨਾ ਆਵਾਂ ਇੱਥੇ ਇਹਨੇ।
ਹੋਰ ਸੁਣਾ, ਠੀਕ ਠਾਕ?
ਹਾਂਜੀ ਦੀਦੀ, ਠੀਕ ਹੈ।
ਚੱਲ ਤੂੰ ਹੁਣ ਜਲਦੀ ਨਹੀਂ ਜਾਣਾ, ਅੱਛਾ?
ਮੇਰਾ ਫੋਨ ਸੀ ਇੱਥੇ ਪਿਆ।
ਹਾਂਜੀ, ਕੋਈ ਨਾ, ਮੈਂ
ਦੋਵੇਂ ਭੈਣਾਂ ਆਪਾਂ ਗੱਪਾਂ ਸ਼ੱਪਾਂ ਮਾਰਾਂਗੇ, ਠੀਕ ਹੈ?
ਠੀਕ ਹੈ।